ਅਸੀਂ ਈਗਲ 5 ਆਪਰੇਸ਼ਨ ਸਾਰੀ ਸਟੇਟ 'ਚ ਜੋ ਹੋ ਰਿਹਾ, ਜਿਹੜੇ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੈ ਕਿ ਇੱਥੇ ਨਸ਼ੇ ਵਿਕਦੇ ਨੇ, ਉਹਨਾਂ ਥਾਵਾਂ ਦੀ ਅਸੀਂ ਸਰਚ ਕਰਦੇ ਹਾਂ। ਜਦੋਂ ਸੋਸ਼ਲ ਮੀਡੀਆ ਤੇ ਕੋਈ ਤੁਸੀਂ ਪੁੱਛਿਆ ਹੈ, ਕੋਈ ਵੀਡੀਓ ਵਾਇਰਲ ਹੁੰਦੀ ਹੈ, ਅਸੀਂ ਪ੍ਰੋਪਰ ਉਹਦਾ ਜਿਹੜਾ ਲਿੰਕ ਲੈ ਕੇ ਨਾਲ ਉਹਦੇ ਤੇ ਐਕਸ਼ਨ ਲੈਂਦੇ ਹਾਂ। ਅਸੀਂ ਪੂਰੀ ਰੇਂਜ ਪਟਿਆਲਾ ਰੇਂਜ 'ਚ ਹੋ ਰਿਹਾ, ਈਵਨ ਕਿ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ।
ਪਟਿਆਲਾ ਪੁਲਿਸ ਦੇ ਵੱਲੋਂ ਈਗਲ ਆਪਰੇਸ਼ਨ ਚਲਾਇਆ ਜਾ ਰਿਹਾ। ਡੀਆਈਜੀ ਪਟਿਆਲਾ ਸਾਡੇ ਨਾਲ ਮੌਜੂਦ ਨੇ, ਹਰਚਰਨ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ, ਕਿਸ ਤਰੀਕੇ ਦਾ ਆਪਰੇਸ਼ਨ ਹੈ ਔਰ ਕਿੰਨੀ ਕੁ ਟੀਮਾਂ ਇਸ ਆਪਰੇਸ਼ਨ ਦੇ ਵਿੱਚ ਲੱਗੀਆਂ ਨੇ?
ਅਸੀਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਅਸੀਂ ਸਾਡੇ 10 ਜਿਹੜੇ ਹੌਟਸਪੌਟ ਨੇ ਅਸੀਂ ਆਈਡੈਂਟੀਫਾਈ ਕੀਤੇ ਆ, ਉਹਨਾਂ 'ਤੇ ਕਰ ਰਹੇ ਹਾਂ। ਟੋਟਲ ਰੇਂਜ ਦੇ ਵਿੱਚ 40 ਨੇ। ਇਹਦੇ 'ਚ ਅਸੀਂ ਈਗਲ 5 ਆਪਰੇਸ਼ਨ ਸਾਰੀ ਸਟੇਟ 'ਚ ਜੋ ਹੋ ਰਿਹਾ, ਜਿਹੜੇ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੈ ਕਿ ਇੱਥੇ ਨਸ਼ੇ ਵਿਕਦੇ ਨੇ, ਉਹਨਾਂ ਥਾਵਾਂ ਦੀ ਅਸੀਂ ਸਰਚ ਕਰ ਰਹੇ ਹਾਂ।
ਸਰ, ਅਕਸਰ ਇੱਕ ਵੀਡੀਓ ਵੀ ਵੇਖੀ ਜਾਂਦੀ, ਕਈ ਥਾਵਾਂ ਤੋਂ ਵਾਇਰਲ ਵੀ ਹੋ ਜਾਂਦੀ ਹੈ, ਤੁਸੀਂ ਸਰਚ ਵੀ ਕਰਦੇ ਰਹੋ। ਇੱਕ ਵੀਡੀਓ ਕਦੀ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ ਨਸ਼ਾ ਕਰਦੇ ਦੀ, ਉਸ ਦੇ ਉੱਪਰ ਕੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈਗੀ ਹੈ?
ਵੀ ਜਦੋਂ ਸੋਸ਼ਲ ਮੀਡੀਆ ਤੇ ਕੋਈ ਤੁਸੀਂ ਪੁੱਛਿਆ ਹੈ, ਕੋਈ ਵੀਡੀਓ ਵਾਇਰਲ ਹੁੰਦੀ ਹੈ, ਅਸੀਂ ਪ੍ਰੋਪਰ ਉਹਦਾ ਜਿਹੜਾ ਲਿੰਕ ਲੈ ਕੇ ਨਾਲ ਉਹਦੇ ਤੇ ਐਕਸ਼ਨ ਲੈਂਦੇ ਹਾਂ। ਅਸੀਂ ਕਈ ਇੱਦਾਂ ਦੇ ਕੇਸਸ ਜਿਹੜੇ ਆਏ ਨੇ, ਬਟ ਕਈ ਵਾਰ ਦੇਖਿਆ ਗਿਆ ਹੈ ਕਿ ਜਿਹੜੀਆਂ ਕੋਈ ਪੁਰਾਣੀਆਂ ਵੀਡੀਓ ਨੇ, ਕਈ ਲੋਕ ਉਹੀ ਦੇਖ ਕੇ ਪਾਈ ਜਾਂਦੇ ਨੇ। ਇਹਦੇ 'ਚ ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਜੇਕਰ 1-2% ਬੰਦੇ ਨਸ਼ਾ ਕਰਦੇ ਨੇ ਤੇ ਇਹਦੇ 'ਚ ਇਹ ਨਹੀਂ ਸਾਡਾ ਸਾਰਾ ਪੰਜਾਬ ਹੀ ਜਿਹੜਾ ਨਸ਼ੇੜੀ ਹੈ। 1-2% ਜਿਹੜੇ ਬੰਦੇ ਨਸ਼ਾ ਕਰਦੇ ਨੇ, ਉਹ ਪੁਲਿਸ ਨੇ ਬੜੇ ਐਕਸ਼ਨ ਲਏ ਨੇ। ਸਾਡਾ ਪੰਜਾਬ ਬੜਾ ਪੀਸਫੁਲ ਹੈ, ਕੋਈ ਨਸ਼ੇੜੀ ਸਟੇਟ ਨਹੀਂ ਹੈ।
ਸਰ, ਅੱਜ ਤੁਸੀਂ ਇਸ ਜਗ੍ਹਾ ਤੇ ਪਹੁੰਚੇ ਹੋ, ਐਸਐਸਪੀ ਸਾਹਿਬ ਨਾਲ ਮੌਜੂਦ ਨੇਗੇ। ਵੱਡੇ ਅਫਸਰ ਜੇਕਰ ਗਰਾਊਂਡ ਜ਼ੀਰੋ ਤੇ ਹੋਣਗੇ, ਮੰਨਦੇ ਹੋ ਕਿ ਛੋਟੇ ਮੁਲਾਜ਼ਮਾਂ ਤੇ ਵੀ ਕਿਤੇ ਨਾ ਕਿਤੇ ਅਸਰ ਹੋਊਗਾ, ਕਿਉਂਕਿ ਅਕਸਰ ਕਈ ਵਾਰੀ ਲਾਪਰਵਾਹੀਆਂ ਹੋ ਜਾਂਦੀਆਂ ਨੇ?
ਨਹੀਂ, ਇਹਦੇ 'ਚ ਜਿਹੜਾ ਹੈਗਾ, ਦੇਖੋ, ਅਸੀਂ ਹਮੇਸ਼ਾ ਐਸਐਸਪੀ ਸਾਹਿਬਾਨ, ਐਸਪੀ ਸਾਹਿਬਾਨ, ਮੇਰੇ ਵੱਲੋਂ ਖੁਦ ਅਸੀਂ ਟਾਈਮ ਟੂ ਟਾਈਮ ਚੈਕਿੰਗ ਕਰਦੇ ਰਹਿੰਦੇ ਹਾਂ ਤੇ ਸਾਡੇ ਜਿਹੜੇ ਥੱਲੇ ਵਾਲੇ ਮੁਲਾਜ਼ਮ ਨੇ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ। ਉਹਨਾਂ ਦੇ ਕੰਮ ਨੂੰ ਮੈਂ ਐਪਰੀਸ਼ੀਏਟ ਕਰਨਾ, ਕਿਉਂਕਿ ਜਿੰਨੀਆਂ ਰਿਕਵਰੀਜ਼ ਹੋਈਆਂ ਨੇ ਸਾਡੇ ਥੱਲੇ ਵਾਲੇ ਮੁਲਾਜ਼ਮਾਂ ਨੂੰ ਹੋਈਆਂ ਨੇ, ਉਹਨਾਂ ਦੀ ਇਨਫੋਰਮੇਸ਼ਨ ਬੜੀ ਵਧੀਆ ਇਨਫੋਰਮੇਸ਼ਨ ਆਉਂਦੀ ਹੈ। ਤਾਂ ਜਿਹੜੀ ਥੱਲੇ ਵਾਲੀ ਫੋਰਸ ਹੈ, ਸਾਡੇ ਕਨਸਟੇਬਲ, ਹੈੱਡ ਕਨਸਟੇਬਲ, ਥਾਣੇਦਾਰ ਬਹੁਤ ਮਿਹਨਤ ਨਾਲ ਜਿਹੜਾ ਇਹ ਸਰਚ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਆ।
ਪੁਲਿਸ ਸਾਹਿਬ, ਇੱਕ ਨਾ ਜਦੋਂ ਵੀ ਇਹ ਪ੍ਰੈਸ ਕਾਨਫਰੰਸ ਹੁੰਦੀ ਹੈ, ਨਸ਼ਾ ਤਸਕਰਾਂ ਦੇ ਵਿੱਚ ਅੱਜਕੱਲ੍ਹ ਮਹਿਲਾਵਾਂ ਦਾ ਇੱਕ ਵੱਡਾ ਰੋਲ ਵੇਖਿਆ ਜਾ ਰਿਹਾ। ਉਸ ਦੇ ਵਿੱਚ ਬੱਚਿਆਂ ਦਾ ਵੀ ਯੂਜ਼ ਹੁੰਦਾ ਕਿ ਬੱਚੇ ਜਾ ਕੇ ਪੈਕੇਟ ਫੜਾ ਰਹੇ ਨੇਗੇ। ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ?
ਦੇਖੋ, ਚਾਹੇ ਨਸ਼ਾ ਕੋਈ ਲੇਡੀ ਵੇਚੇ, ਚਾਹੇ ਕੋਈ ਬੰਦਾ ਵੇਚੇ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ। ਅਸੀਂ ਕਈ ਥਾਵਾਂ ਦੇ ਵਿੱਚ ਜਿਹੜੇ ਸਾਡੇ ਮਲੇਰਕੋਟਲੇ ਦੇ ਵਿੱਚ, ਸੰਗਰੂਰ, ਈਵਨ ਕਿ ਪਟਿਆਲੇ, ਨਾਭਾ ਸਾਈਡ 'ਤੇ ਵੀ ਅਸੀਂ ਕਈ ਔਰਤਾਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਨਸ਼ਾ ਵੇਚਦੀਆਂ ਫੜੀਆਂ ਨੇ। ਤੂੰ ਐਨਡੀਪੀਐਸ ਐਕਟ ਦੇ ਕੇਸਸ ਦੇ ਵਿੱਚ ਅਦਾਲਤਾਂ 'ਚ ਆਪਣੇ ਭੁਗਤ ਰਹੇ ਨੇ ਸਾਰੇ।
ਅੱਜ ਪੂਰੀ ਰੇਂਜ ਦੇ ਵਿੱਚ ਇਸੇ ਤਰੀਕੇ ਦਾ ਆਪਰੇਸ਼ਨ ਚੱਲ ਰਿਹਾ?
ਪੂਰੀ ਰੇਂਜ ਪਟਿਆਲਾ ਰੇਂਜ 'ਚ ਹੋ ਰਿਹਾ, ਈਵਨ ਕਿ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਪੂਰੇ ਪੰਜਾਬ ਭਰ ਦੇ ਵਿੱਚ ਡੀਆਈਜੀ ਪਟਿਆਲਾ ਤੁਸੀਂ ਦੇਖ ਸਕਦੇ ਹੋ ਜਿਹੜੇ ਖੁਦ ਪਹੁੰਚੇ ਨੇ ਉਸ ਘਰ ਦੀ ਜਿਹੜੀ ਉਹ ਸਰਚ ਵਿੱਚ ਜਿਹੜਾ ਉਹ ਕਿੱਥੇ ਨਾ ਕਿੱਥੇ ਸਰਚ ਕਰਦੇ ਖੁਦ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਐਸਐਸਪੀ ਪਟਿਆਲਾ ਨਾਨਕ ਸਿੰਘ ਜਿਹੜੇ ਨੇ ਉਹ ਮੌਜੂਦ ਨੇਗੇ। ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਸਰਚ ਆਪਰੇਸ਼ਨ ਜਿਹੜਾ ਉਹ ਦੇ ਵਿੱਚ ਇੱਕ ਤੋਂ ਮੁਆਇਨਾ ਕੀਤਾ ਜਾ ਰਿਹਾ ਹੈਗਾ ਔਰ ਦੂਸਰੀ ਗੱਲ ਹਰ ਇੱਕ ਚੀਜ਼ ਜਿਹੜੀ ਆ ਉਹ ਵੇਖੀ ਜਾ ਰਹੀ ਹੈਗੀ ਕਿ ਕਿਸ ਤਰੀਕੇ ਦੇ ਨਾਲ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਡਰੱਗਸ ਦੇ ਖਿਲਾਫ ਜਿਹੜੀ ਇਹ ਮੁਹਿੰਮ ਹੈ ਕਿ ਡਰੱਗਸ ਜਿਹੜਾ ਲਗਾਤਾਰ ਵਿਕ ਰਿਹਾ ਹੈਗਾ ਉਸ ਨੂੰ ਜਾਂ ਵੱਧ ਰਿਹਾ ਹੈਗਾ, ਉਸ ਲੱਕ ਨੂੰ ਤੋੜਨ ਦੀ ਜਿਹੜੀ ਉਹ ਕਿਤੇ ਨਾ ਕਿਤੇ ਕੋਸ਼ਿਸ਼ ਹੈਗੀ ਹੈ। ਤੇ ਇਸ ਵੇਲੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਪੁਲਿਸ ਬਲ ਜਿਹੜਾ ਉਹ ਤਾਇਨਾਤ ਹੈ। ਡੀਆਈਜੀ ਪਟਿਆਲਾ ਜਿਹੜੇ ਨੇ ਉਹ ਖੁਦ ਪਹੁੰਚੇ ਨੇ, ਉਹਨਾਂ ਦੇ ਨਾਲ ਐਸਐਸਪੀ ਪਟਿਆਲਾ ਜਿਹੜੇ ਨੇ ਉਹ ਮੌਜੂਦ ਨੇ, ਤਮਾਮ ਟੀਮ ਮੌਜੂਦ ਹੈ ਔਰ ਚਾਰੋਂ ਤਰਫ ਇਲਾਕਾ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਔਰ ਸੀਲ ਕਰਕੇ ਜਿਹੜੀ ਹੈ ਇਸ ਦੇ ਉੱਪਰ ਪੂਰਾ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ ਔਰ ਇਸੇ ਤਰੀਕੇ ਦਾ ਆਪਰੇਸ਼ਨ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਉਹ ਵੇਖਣ ਨੂੰ ਮਿਲਿਆ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.